ਤੁਸੀਂ ਦੇਖ ਰਹੇ ਹੋ ਚੈਨਲ ਲੋਕ ਰਣ। ਮੈਂ ਰਵੇਲ ਸਿੰਘ ਭਿੰਡਰ ਤੇ ਮੇਰੇ ਨਾਲ ਜੁੜੇ ਨੇ ਉੱਘੇ ਚਿੰਤਕ Parminder Singh Raipur ਸਾਹਿਬ। ਖੈਰ, ਜਿਹੜਾ ਅੱਜ ਦੇ ਭਖਵੇਂ ਮਸਲਿਆਂ ਉੱਤੇ ਜਿਹੜੀ ਅੱਜ ਅਸੀਂ ਜਿਹੜੀ ਗੱਲਬਾਤ ਰੱਖ ਰਹੇ ਹਾਂ, ਵੱਡੀ ਗੱਲ ਹੈ ਕਿ Congress ਦੇ ਵਿੱਚ ਬਹੁਤ ਲੰਮਾ ਸਮਾਂ ਰਹੇ, ਤਿੰਨ ਵਾਰ ਸੰਸਦ ਮੈਂਬਰ ਰਹੇ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਇਸ ਵੇਲੇ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਨੇ ਆਪਣੇ ਸਾਬਕਾ ਪ੍ਰਧਾਨ ਕਹਿ ਲਈਏ ਕਿ ਮੌਜੂਦਾ ਜਿਹੜੇ Congress ਦੇ ਵੱਡੇ ਆਗੂ ਨੇ ਰਾਹੁਲ ਗਾਂਧੀ, ਉਹਨਾਂ ਉੱਤੇ ਇੱਕ ਵੱਡਾ ਜਿਹੜਾ ਤੰਜ ਕੱਸਿਆ, ਵੱਡਾ ਜਿਹੜਾ ਬਿਆਨ ਦਿੱਤਾ ਹੈ, ਕਹਿ ਲਈਏ ਕਿ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਨੰਬਰ 1 ਅੱਤਵਾਦੀ। ਖੈਰ, ਜਿਹੜਾ ਮਾਮਲਾ ਹੈ ਉਹ ਸੀ ਕਿ ਉਹਨਾਂ ਨੇ ਅਮਰੀਕਾ ਫੇਰੀ ਦੌਰਾਨ, ਹਾਲਾਂਕਿ ਰਾਹੁਲ ਗਾਂਧੀ ਅੱਜ ਭਾਰਤ ਪਹੁੰਚ ਗਏ ਨੇ, ਉਹਨਾਂ ਉੱਥੋਂ ਇੱਕ ਜਿਹੜਾ ਬਿਆਨ ਦਿੱਤਾ ਜਿਹਦੇ ਵਿੱਚ ਸਿੱਖਇਜ਼ਮ ਵੱਡੇ ਪੱਧਰ ਉੱਤੇ ਸ਼ਾਮਲ ਸੀ। ਇਸ ਦੇ ਇਰਦ ਗਿਰਦ ਭਾਵੇਂ ਵੱਡੇ ਪੱਧਰ ਉੱਤੇ ਦੇਸ਼ ਦੇ ਵਿੱਚ ਸਿਆਸਤ ਭਖੀ ਹੋਈ ਹੈ, ਭਾਜਪਾ ਦੇ ਨਾਲ ਕਈ ਵਿਰੋਧੀ ਧਿਰਾਂ ਇਸ ਵੇਲੇ ਆਹਮੋ ਸਾਹਮਣੇ ਵੀ ਨੇ। ਵੱਡੀ ਗੱਲ ਜ਼ਿਕਰ ਜਿਹੜਾ ਕਰਨਯੋਗ ਹੈ ਉਹ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਬਿਆਨ ਰਾਹੁਲ ਗਾਂਧੀ ਦੇ ਵਿਰੋਧ ਦੇ ਵਿੱਚ ਬੜਾ ਵੱਡਾ ਬਿਆਨ ਹੈ, ਵੱਡੇ ਬਿਆਨ ਨੇ। ਖੈਰ, ਇਸ ਮਾਮਲੇ ਦੇ ਵਿੱਚ Parminder Singh Raipur ਸਾਹਿਬ ਦੱਸਿਓ ਕਿ ਕਿਵੇਂ ਇਹ ਆਪਾਂ ਦੇਖਦੇ ਹਾਂ ਇਸ ਬਿਆਨ ਨੂੰ।
ਭਿੰਡਰ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਜਿਹੜਾ ਬਿੱਟੂ ਦਾ ਬਿਆਨ ਆ ਰਿਹਾ ਹੈ, ਉਹ ਮੈਨੂੰ ਲੱਗਦਾ ਕਿ ਜਿਵੇਂ Congress ਦੇ ਵਿੱਚ ਆਲਰੇਡੀ ਇੱਕ ਸੀਟ ਬੁੱਕ ਸੀਗੀ
ਜੀ
ਮਨਜਿੰਦਰ ਸਿੰਘ ਸਿਰਸਾ ਸੌਰੀ ਬਿੱਟਾ ਦੀ, ਤੇ ਉਸ ਤੋਂ ਬਾਅਦ ਭਾਜਪਾ 'ਚ ਕੋਈ ਇਦਾਂ ਦੀ ਸੀਟ ਖਾਲੀ ਸੀ, ਉਹ ਰਵਨੀਤ ਬਿੱਟੂ ਹੋਰਾਂ ਨੇ ਜਾ ਕੇ ਮੱਲ ਲਈ ਹੈ। ਯਾਨੀ ਕਿ ਕੁਝ ਵੀ ਆਵਾ ਤਵਾ ਬੋਲਣਾ ਜਾਂ ਕਿਸੇ ਵੀ ਕਮਿਊਨਿਟੀ ਬਾਰੇ, ਕਿਸੇ ਨੇਤਾ ਬਾਰੇ ਕੁਝ ਵੀ ਬੋਲ ਦੇਣਾ, ਇਹਨਾਂ ਨੇ ਮੂੰਹ ਫੱਟ ਕੇ ਕੋਈ ਬੋਲ ਦੇਣਾ, ਉਹ ਇੱਕ ਇਹਨਾਂ ਦਾ ਇਦਾਂ ਦਾ ਟ੍ਰੈਂਡ ਬਣ ਗਿਆ ਕਿ ਜਿਹੜਾ ਇਹਨਾਂ ਨੂੰ ਸੱਤਾ ਵਿੱਚ ਰਹਿਣ ਲਈ ਸਹਾਈ ਹੁੰਦਾ ਹੈ।
ਜੀ
ਸੱਤਾ ਦੇ ਵਿੱਚ ਜਿਹੜੀਆਂ ਸੱਤਾ ਧਿਰ ਹੁੰਦੀ ਹੈ, ਯਾਨੀ ਕਿ ਉਦੋਂ ਮਲਾਈਆਂ ਛਕਣੀਆਂ ਕਹਿ ਲਓ, ਉਦੋਂ ਫਾਇਦੇ ਲੈਣੇ ਆਪਣੇ ਪਰਸਨਲੀ ਜਿਹੜੇ ਇਹਨਾਂ ਦੇ ਲਾਭ ਨੇ ਜਾਂ ਕੋਈ ਕੰਮ ਨੇ ਜਾਂ ਨਿੱਜੀ ਹਿੱਤ ਨੇ ਜਿਹੜੇ, ਉਹਨਾਂ ਦੀ ਪੂਰਤੀ ਲਈ ਇਸ ਤਰ੍ਹਾਂ ਦੇ ਬਿਆਨ ਜਿਹੜੇ ਹੈਗੇ ਉਹ ਦਿੱਤੇ ਜਾਂਦੇ ਨੇ। ਸੋ ਉਹਨਾਂ ਕੋਲ, Congress ਕੋਲ ਆਲਰੇਡੀ ਹੈ ਹੀ ਸੀ ਬੰਦਾ, ਹੁਣ ਬਿੱਟੂ ਇੱਧਰ ਚਲੇ ਗਏ, ਉਹਨਾਂ ਨੇ ਉਹ ਥਾਂ ਸਾਂਭ ਲਈ ਹੈ। ਜਦੋਂ ਕਿ ਰਵਨੀਤ ਬਿੱਟੂ ਜਿਹੜੇ ਬਿਆਨ ਦੇ ਰਹੇ ਆ, ਜਿਵੇਂ ਉਹ ਕਹਿੰਦੇ ਕਿ ਨੰਬਰ 1 ਅੱਤਵਾਦੀ ਹੈਗਾ, ਤੇ ਨਾਲ ਇਹ ਕਹੀ ਜਾਂਦੇ ਆ ਕਿ ਉਹਦੀ ਦਾਦੀ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ, ਤੇ ਉਹ ਉਹਦੇ ਪਿਤਾ ਨੇ ਬਿਆਨ ਦਿੱਤਾ ਸੀਗਾ ਕਿ ਧਰਤੀ ਹਿੱਲਦੀ ਆ।
ਜੀ
ਤੋ ਜੇ ਇਦਾਂ ਦੇ ਬਿਆਨ ਅੱਜ ਦਾਗ ਰਹੇ ਆ ਤਾਂ, ਜੇ ਇਦਾਂ ਦੇ ਬਿਆਨ ਉਹ ਅੱਜ ਦਾਗ ਰਹੇ ਆ ਤਾਂ ਤਿੰਨ ਵਾਰ ਐਮਪੀ ਰਹਿ ਚੁੱਕੇ ਆ Congress ਦੇ, ਕਾਰਜਕਾਲ ਦੇ ਵਿੱਚ ਕਹਿ ਲਓ, ਜਾਂ Congress ਦੇ MP ਰਹਿ ਗਏ, ਤੇ ਇੰਨਾ ਲੰਮਾ ਸਮਾਂ ਕਾਂਗਰਸੀ ਰਹੇ, ਦਾਦੇ ਦੀ ਗੱਲ ਕਰਦੇ ਆਪਦੇ ਦੀ ਕਾਂਗਰਸੀ ਰਹੇ, ਪਰਿਵਾਰ ਪੂਰਾ ਕਾਂਗਰਸੀ ਰਿਹਾ, ਤੇ ਉਦੋਂ ਇਹ ਗੱਲਾਂ ਉਹਨੂੰ ਪਤਾ ਨਹੀਂ ਸੀਗੀਆਂ, ਬਿੱਟੂ ਹੋਰਾਂ ਨੂੰ ਇਹ ਗੱਲ ਨੌਲੇਜ ਨਹੀਂ ਸੀਗੀ ਕਿ ਕਿਹਨੇ ਅਟੈਕ ਕਰਵਾਇਆ ਜਾਂ ਕਿਹਨੇ ਧਰਤੀ ਹਿੱਲੀ ਦਾ ਬਿਆਨ ਦਿੱਤਾ ਹੈ। ਉਹ ਇਹ ਗੱਲਾਂ ਜਿਹੜੀਆਂ ਹੈਗਾ ਇਹਦਾ ਵਿਰੋਧ ਤਾਂ ਹੋਣਾ ਹੀ ਸੀਗਾ ਲਾਜ਼ਮੀ ਤੌਰ ਤੇ। ਦੂਜਾ ਇਹ ਗੱਲ ਹੈਗਾ ਕਿ Congress ਲਗਾਤਾਰ ਇਹਦਾ ਵਿਰੋਧ ਕਰ ਰਹੀ ਹੈ, ਇਸ ਬਿਆਨ ਦਾ ਵੀ ਕਰ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਤਾਂ ਇੱਥੋਂ ਤੱਕ ਕਹਿਤਾ ਇਹਦਾ ਮਾਨਸਿਕ ਸੰਤੁਲਨ ਖਰਾਬ ਹੋ ਗਿਆ, ਕੇਂਦਰ ਸਰਕਾਰ ਨੂੰ ਚਾਹੀਦਾ ਕਿ ਜਲਦੀ ਕੋਈ ਡਾਕਟਰ ਜਿਹੜਾ ਹੈਗਾ ਉਹ ਦੇਖ ਕੇ ਇਹਦਾ ਇਲਾਜ ਕਰਾਇਆ ਜਾਵੇ। ਵੜਿੰਗ ਹੋਰੇ ਵੀ ਬੋਲ ਰਹੇ ਨੇ, ਸੈਂਟਰ ਦੇ ਵੀ ਬੋਲ ਰਹੇ ਨੇ। ਗੱਲ ਸਾਫ਼ ਤੇ ਸਪਸ਼ਟ ਆ ਕਿ ਰਾਹੁਲ ਗਾਂਧੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਉਹਦੇ ਬਾਬਤ ਸੋਚਣਾ ਜਾਂ ਉਹਦੀ ਗੰਭੀਰਤਾ ਨੂੰ ਲੈਣਾ ਕਿ ਏਦਾਂ ਕਿਉਂ ਕਿਹਾ ਗਿਆ, ਜਾਂ ਬਤੌਰ ਇੱਕ ਸਿੱਖ ਇਹ ਗੱਲ ਸੋਚਣੀ ਕਿ ਦੇਖੀਏ ਕਿੱਥੇ ਧੱਕਾ ਹੋ ਰਿਹਾ ਹੈ, ਕੀ ਹੋ ਰਿਹਾ, ਤੇ ਆਪਣੀ ਪਾਰਟੀ ਦੇ ਉੱਤੇ ਜਾ ਕੇ ਗੱਲਬਾਤ ਕਰੀਏ ਉੱਪਰਲੇ ਲੈਵਲ ਤੇ ਕਿ ਇਦਾਂ ਦੇ ਬਿਆਨ ਜਿਹੜੇ ਆ ਰਹੇ ਨੇ, ਸੱਚੀ ਮੁੱਚੀ ਧੱਕਾ ਹੋ ਰਿਹਾ ਹੈ, ਵਿਰੋਧੀ ਧਿਰ ਨੂੰ ਫਾਇਦਾ ਨਾ ਲੈਣ ਦਿਓ, ਸਿੱਖਾਂ ਦੀ ਵੀ ਬਾਂਹ ਫੜੋ। ਬਜਾਏ ਇਹ ਕਰਨ ਦੇ ਇਹਦੇ ਵਿੱਚ ਗਲਤ ਕੀ ਕਹਿਤਾ, ਜੇ ਬਾਈ ਚਾਂਸ ਆਪਾਂ ਇੱਕ ਪਾਸੇ ਰੱਖੀਏ, ਸਾਰਾ ਕੁਝ ਤਾਂ ਪਤਾ ਹੀ ਹੈ ਲੋਕਾਂ ਨੂੰ ਕਿ ਕਿਹਨੇ ਅਟੈਕ ਕਰਵਾਇਆ, ਕਿਹਨੇ ਨਸਲਕੁਸ਼ੀ ਕੀਤੀ, ਜਾਂ ਬੇਅੰਤ ਸਿੰਘ ਦਾ ਦੌਰ ਦੇਖ ਲਿਆ ਜਾਵੇ ਜੇ, ਹਨਾ, ਤੇ ਉਹ ਦੌਰ ਕਿਹਨੂੰ ਨਹੀਂ ਯਾਦ ਹੈਗਾ।
ਹੂੰ ਹੂੰ
ਜਿਨ੍ਹਾਂ ਨੇ ਸੰਤਾਪ ਹੰਢਾਇਆ ਉਹਨਾਂ ਦੇ ਘਰੇ ਜਾ ਕੇ ਪੁੱਛੋ ਤਾਂ ਸਹੀ ਕਿ ਬੇਅੰਤ ਸਿੰਘ ਕੌਣ ਸੀ ਜਾਂ ਇੰਦਰਾ ਗਾਂਧੀ ਦਾ ਪਰਿਵਾਰ ਕੌਣ ਸੀ।
ਹੂੰ ਹੂੰ
ਤੋ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਕਰਨ ਯੋਗ ਤਾਂ ਉਹਨਾਂ ਦੇ ਬਣਦੀਆਂ ਨੇ ਜਿਹੜੇ Congress ਤੋਂ ਵੱਖ ਹੋਏ, ਇਸ ਕਰਕੇ ਵੱਖ ਹੋਏ ਕਿ ਉਹਨਾਂ ਨੇ 84 ਕਰਵਾਇਆ। ਤੇ ਅੱਜ ਤੁਹਾਨੂੰ ਫਾਇਦਾ ਦਿਖਦਾ ਭਾਜਪਾ, ਤੁਸੀਂ ਛਾਲ ਮਾਰ ਕੇ ਭਾਜਪਾ ਚਲੇ ਗਏ, ਤੇ ਸਿੱਖਾਂ ਦੇ ਜੇ ਕੋਈ ਮਾੜੀ ਮੋਟੀ ਗੱਲ ਪੱਖ ਦੇ ਵਿੱਚ ਚਾਹੇ ਦੁਸ਼ਮਣ ਆ ਉਹ ਗੱਲ ਕਰਦਾ ਤਾਂ ਉਹਦਾ ਤੁਸੀਂ ਵਿਰੋਧ ਕਰਨ ਲੱਗ ਗਏ। ਸਿੱਖਾਂ ਦੇ ਵਿਰੁੱਧ ਗੱਲ ਕੀ ਹੋਈ ਆ? ਕੁਛ ਵੀ ਨਹੀਂ ਹੋਈ। ਦੇਸ਼ ਦੀ ਅਖੰਡਤਾ ਨੂੰ ਕਿਹੜਾ ਖਤਰਾ ਪੈਦਾ ਹੋ ਗਿਆ ਜਦੋਂ ਇੱਕ ਆਪਾਂ ਕਹਿ ਲਓ ਕਿ ਨੇਤਾ, BJP ਦਾ ਨੇਤਾ ਸਹੁੰ ਚੁੱਕਣ ਲੱਗਿਆ ਵੀ ਕਹੇ ਕਿ ਜੈ ਹਿੰਦੂ ਰਾਸ਼ਟਰਵਾਦ, ਉਦੋਂ ਤੁਸੀਂ ਬੋਲਦੇ ਨਹੀਂ, ਉਦੋਂ ਨਹੀਂ ਅਖੰਡਤਾ ਨੂੰ ਖਤਰਾ ਹੁੰਦਾ।
ਹੂੰ
ਜਦੋਂ ਕੋਈ ਕਹਿੰਦਾ ਕਿ ਅਸੀਂ ਇੱਕ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਹਾਂ, ਤਾਂ ਕੀ ਉਦੋਂ ਜਿਹੜੇ ਬਾਕੀ ਕੈਟਾਗਰੀ ਜਾਂ ਕਮਿਊਨਿਟੀਜ਼ ਇੱਥੇ ਦੇਸ਼ ਦੇ ਵਿੱਚ ਰਹਿੰਦੀਆਂ ਨੇ, ਵੱਖ-ਵੱਖ ਸੱਭਿਆਚਾਰ ਰਹਿੰਦੇ ਨੇ, ਵੱਖ-ਵੱਖ ਬੋਲੀਆਂ, ਸੰਸਕ੍ਰਿਤੀ ਜੋ ਵੀ ਕਹਿਣਾ, ਕੀ ਉਹਨਾਂ ਦਾ ਕਤਲ ਨਹੀਂ ਹੁੰਦਾ? ਉਦੋਂ ਤੁਹਾਡੀ ਜ਼ੁਬਾਨ ਕਿੱਥੇ ਹੁੰਦੀ ਹੈ? ਸੋ ਜਿਹੜਾ ਇਹ ਇੱਕ ਬਿਆਨ ਇੱਕ ਪਾਸੜ ਜਾਇਆ, ਇਹਨਾਂ ਨੇ ਸਿਰਫ ਨਿੱਜੀ ਮਫਾਦ ਦੇਖਣੇ ਹੁੰਦੇ ਨੇ, ਉਹਨਾਂ ਦਾ ਫਾਇਦਾ ਲੈਂਦਾ। ਇੱਕ ਗੱਲ ਹੋਰ ਬਿੱਟੂ ਨੇ, ਭਿੰਡਰ ਸਾਹਿਬ ਇਹ ਦੇਖ ਲਓ ਤੁਸੀਂ ਵੀ ਸਾਬਤ ਹੀ ਕਰ ਦਿੱਤੀ ਆ
ਹੂੰ
ਵੀ ਜਿਹੜਾ ਸਿੱਖਾਂ ਦੇ ਨਾਲ ਖਾਸ ਕਰਕੇ ਹੋ ਰਹੇ ਵਿਤਕਰੇ, ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਹੁੰਦਾ ਹੁੰਦਾ ਜਾਂ ਹੋ ਰਿਹਾ ਜਾਂ ਹੁੰਦਾ ਆਇਆ ਪਹਿਲਾਂ ਤੋਂ, ਉਹਦੇ ਬਾਬਤ ਜੇ ਕੋਈ ਬੋਲਦਾ, ਉਹ ਚਾਹੇ ਇਹਨਾਂ ਦਾ ਕੋਈ ਆਪਣਾ ਹੀ ਕਿਉਂ ਨਾ ਹੋਵੇ, ਉਹਨੂੰ ਅੱਤਵਾਦੀ ਕਹਿਣ ਨੂੰ ਇਹ ਮਿੰਟ ਲਾਉਂਦੇ ਨੇ। ਉਹਨੂੰ ਅੱਤਵਾਦੀ ਗਰਦਾਨਣ ਲਈ, ਉਹਨੂੰ ਅੱਤਵਾਦੀ ਕਹਿ ਕੇ ਮੋਹਰ ਲਾਉਣ ਲਈ, ਉਹਨੂੰ ਖਾਲਿਸਤਾਨੀ ਜਾਂ ਕਹਿ ਇੱਥੋਂ ਤੱਕ ਕਹਿ ਦੇਣਗੇ ਤੇ ਉਹਨੂੰ ਉਹ ਇੱਕ ਮਿੰਟ ਲਾਉਂਦੇ ਨੇ। ਜੇ ਰਾਹੁਲ ਗਾਂਧੀ ਨੂੰ ਅੱਜ ਅੱਤਵਾਦੀ ਕਹਿ ਸਕਦੇ ਨੇ ਇਹ, ਉਹਦਾ ਕਾਰਨ ਕੀ ਸੀ? ਸਿਰਫ ਇੱਕ ਸਿੱਖਾਂ ਦੀ ਗੱਲ ਕੀਤੀ ਸੀ ਵੀ ਉਹ ਵਿਤਕਰਾ ਹੋ ਰਿਹਾ, ਠੀਕ ਹੈ, ਉਹ ਉਸ ਨੂੰ ਅੱਤਵਾਦੀ ਇਹਨਾਂ ਨੇ ਬਣਾਤਾ। ਤਾਂ ਜੇ ਆਮ ਲੋਕ ਜਾਂ ਆਮ ਸਿੱਖ ਜਾਂ ਕੋਈ ਹੋਰ ਆਮ ਬੰਦਾ ਲੋਕ ਸਿੱਖਾਂ ਦੀ ਗੱਲ ਕਰੂਗਾ, ਵਿਤਕਰੇ ਉਹਨਾਂ ਨਾਲ ਹੋ ਰਹੇ ਵਿਤਕਰੇ ਦਾ ਵਿਰੋਧ ਕਰੂਗਾ, ਤਾਂ ਉਹਦਾ ਹਸ਼ਰ ਕੀ ਹੋਊਗਾ ਤੁਸੀਂ ਆਪ ਦੇਖ ਲਓ। ਇਹਦਾ ਮੋਹਰ ਲੱਗ ਗਈ ਨਾ ਹੁਣ ਇੱਕ ਤਰ੍ਹਾਂ ਨਾਲ। ਜੇ ਕੰਗਣਾ ਰਣੌਤ ਵਰਗੀ ਬੋਲਦੀ ਆ ਕਿ ਅਸੀਂ ਖਾਲਿਸਤਾਨੀ ਇਹ ਅੱਤਵਾਦੀ ਨੇ, ਤਾਂ ਇਹਦਾ ਮਤਲਬ ਇਹ ਲੋਕ ਉਹਨਾਂ ਲੋਕਾਂ ਨੂੰ ਨਹੀਂ ਜਰਦੇ ਜਿਹੜੇ ਸਿੱਖਾਂ ਦੀ ਗੱਲ ਕਰਦੇ ਆ ਜਾਂ ਉਹਨਾਂ ਨਾਲ ਹੋਰ ਵਿਤਕਰੇ ਦੀ ਗੱਲ ਕਰਦੇ ਜਾਂ Punjab ਦੇ ਹਿੱਤ ਦੀ ਗੱਲ ਕਰਦੇ ਆ। ਜਿਹੜਾ ਬੰਦਾ ਆਪਣੇ ਸਟੇਟ ਦੇ ਹਿੱਤ ਦੀ ਗੱਲ ਕਰੂ, ਸਟੇਟ ਤੇ ਸਾਰੇ ਹੀ ਆਉਂਦੇ ਨੇ, ਇਕੱਲੇ ਸਿੱਖ ਤਾਂ ਨਹੀਂ ਆਉਂਦੇ, ਉਹਦੇ ਹੱਕਾਂ ਦੀ ਗੱਲ ਕਰਦਾ, ਚਾਹੇ ਕਿਸਾਨਾਂ ਨੇ ਗੱਲ ਕੀਤੀ, ਉਹਨਾਂ ਨੂੰ ਅੱਤਵਾਦੀ ਬਣਾਇਆ ਇਹਨਾਂ ਨੇ, ਉਹਨਾਂ ਨੂੰ ਅੱਤਵਾਦੀ ਗਰਦਾਨਿਆ ਇਹਨਾਂ ਨੇ। ਤੇ ਜੇ ਅੱਜ ਰਾਹੁਲ ਨੂੰ ਗਰਦਾਨ ਤਾਂ ਇਹਨਾਂ ਨੇ ਅੱਤਵਾਦੀ, ਤਾਂ ਇਹਦਾ ਮਤਲਬ ਸਾਫ਼ ਜ਼ਾਹਰ ਹੈ ਕਿ ਭਾਈ ਕੋਈ ਬੰਦਾ ਜੇ ਕੋਈ ਸਿੱਖਾਂ ਨਾਲ ਹੁੰਦੇ ਵਿਤਕਰੇ ਦੀ ਗੱਲ ਕਰਦਾ, ਖਾਸ ਕਰ ਕਿਉਂਕਿ ਉੱਥੇ ਗੱਲ ਸਿੱਖਾਂ ਬਾਬਤ ਹੋਈ ਆ ਨਾ, ਹੈ ਤਾਂ ਘੱਟ ਗਿਣਤੀ ਵਾਸਤੇ ਆ ਉਹ ਚੀਜ਼ ਤਾਂ ਪਈ ਹੈ ਤੇ ਘੱਟ ਗਿਣਤੀਆਂ ਦੀ ਗੱਲ ਹੋਈ ਆ ਉੱਥੇ।
ਜੀ ਜੀ ਜੀ।
ਚਲੋ ਸਿੱਖਾਂ ਦਾ ਨਾਂ ਲੈ ਕੇ ਘੱਟ ਗਿਣਤੀ ਦੀ ਗੱਲ ਕਰ ਲਈ, ਉਹਨਾਂ ਨੇ ਵੀ ਚਾਲ ਖੇਡੀ ਹੈ ਨਾ, ਇਹ ਵਿਤਕਰੇ ਦੀ ਗੱਲ ਕੀਤੀ, ਉਸ ਕਰਕੇ ਅੱਜ ਅੱਤਵਾਦੀ ਸੁਣਨਾ ਪੈ ਗਿਆ। ਔਰ ਕਹਿੰਦਾ ਮੈਂ ਤਾਂ ਲੋਕ ਸਦਨ ਦੇ ਵਿੱਚ ਵੀ ਕਹਿੰਦਾ ਕਹਿ ਦੂੰਗਾ ਕਿ ਸਦਨ ਦੇ ਵਿੱਚ ਇਹ ਵੀ ਰੌਲਾ ਪਾਈ ਵੀ ਜਦੋਂ ਭਾਈ ਖਾਲੜਾ ਜੀ ਦੀ ਰਿਪੋਰਟ ਨਸ਼ਰ ਹੋਈ ਸੀ, ਉਹ ਕਿਹੜੇ ਦੌਰ ਦੀ ਰਿਪੋਰਟ ਸੀ, ਉਹ ਵੀ ਰੌਲਾ ਪਾਇਓ, ਫੇਰ ਤਾਂ ਸਵਾਦ ਆਉਂਦਾ, ਤੇ ਫੇਰ ਗੱਲ ਬਣਦੀ ਹੈ।
ਹੂੰ ਹੂੰ ਹੂੰ
ਜਾਂ ਜਦੋਂ ਖਾਲੜਾ ਨੂੰ ਕਹਿ ਲਓ ਕਿ ਗਾਇਬ ਕਰਿਆ ਗਿਆ, ਉਹ ਗੱਲ ਉਹ ਕਿਉਂ ਨਹੀਂ ਚੱਕੀ ਜਾਂਦੀ? ਉਹ ਰਿਪੋਰਟ ਲੈ ਕੇ ਜਾਓ ਸਦਨ 'ਚ, ਉਦੋਂ ਦੱਸੋ ਵੀ ਜਿਹੜਾ ਗੁਨਾਹਗਾਰ ਹੈ, ਚਾਹੇ ਸਾਡਾ, ਚਾਹੇ ਰਾਹੁਲ, ਹੁਣ ਤੁਸੀਂ ਕਹਿੰਦੇ ਚਾਹੇ ਰਾਹੁਲ ਸਾਡਾ ਸੀ, ਅਸੀਂ ਜੇ ਗਲਤ ਹੈ ਤਾਂ ਗਲਤ ਹੈ, ਪਾੜਨ ਦੀ ਗੱਲ ਉਦੋਂ ਵੀ ਗੱਲ ਕਰਿਓ ਕਿ ਜੇ ਖਾਲੜਾ ਦੀ ਰਿਪੋਰਟ ਆਈ, ਚਾਹੇ ਸਾਡਾ ਕੋਈ ਚਾਹੇ ਕੋਈ ਪਰਾਇਆ ਭਾਈ, ਇਹਦੇ ਤੇ ਸਖਤੀ ਵਰਤੀ ਜਾਵੇ। ਉਹਨਾਂ ਨੇ ਤਾਂ ਬਕਾਇਦਾ ਤੌਰ ਤੇ ਸਾਰਾ ਕੁਝ ਹੀ ਤੁਹਾਨੂੰ ਪਤਾ ਹੀ ਹੈ, ਚਲੋ
ਹੂੰ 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 ਜੀ।
ਜੋ ਪ੍ਰੂਫ ਦੇ ਤੌਰ ਤੇ ਪੇਸ਼ ਕੀਤਾ ਅਗਲਿਆਂ ਨੇ, ਉਹ ਗਾਇਬ ਵੀ ਕਰਿਆ ਗਿਆ। ਸੋ ਉਹਨਾਂ ਚੀਜ਼ਾਂ ਬਾਬਤ ਬੋਲਣਾ ਨਹੀਂ ਬਣਦਾ। ਇਹ ਸਿਰਫ ਉਦੋਂ ਹੀ ਬੋਲਦੇ ਨੇ ਜਦੋਂ ਇਹਨਾਂ ਨੂੰ ਲੱਗਦਾ ਕਿ ਦੂਜੀ ਪਾਰਟੀ, ਸੱਤਾ ਧਿਰ ਪਾਰਟੀ ਇਹ ਚਾਹੁੰਦੀ ਹੈ ਅਸੀਂ ਬੋਲੀਏ। ਇਹਨਾਂ ਨੇ ਦੇਖਿਆ ਕੰਗਣਾ ਰਣੌਤ ਬੋਲ ਰਹੀ ਆ, ਉਹਨੂੰ ਕੋਈ ਛੇੜਦਾ ਨਹੀਂ, ਕਿਤੇ ਉਹੀ ਨਾ ਅੱਗੇ ਲੰਘ ਜੇ, ਅਸੀਂ ਵੀ ਸਾਈਡ ਤੇ ਹੋ ਕੇ ਹੁਣ ਸਾਰੇ ਉਮਰ ਦੀਆਂ ਰੋਟੀਆਂ ਜਿਹੜੀਆਂ ਹੈਗੀਆਂ ਉੱਥੇ ਬੈਠ ਕੇ ਲੈ ਲਈਏ, ਜਿਵੇਂ ਬਿੱਟਾ ਹੁਣੀ ਖਾ ਰਹੇ ਨੇ ਆਰਾਮ ਨਾਲ ਬੈਠੇ ਹਨਾ, ਏਦਾਂ ਹੀ ਆ। ਇਹਨਾਂ ਨੇ ਫੜ ਲਿਆ ਕਿ ਜਿਹਦੇ ਮਰਜ਼ੀ ਬੋਲ ਲਓ, ਬਸ ਆਪਣੇ ਜਿਹੜੇ ਆਕਾ ਹੈਗੇ ਉੱਪਰ ਬੈਠੇ ਉਹਨਾਂ ਨੂੰ ਖੁਸ਼ ਰੱਖੋ ਤੇ ਸਾਰੀ ਉਮਰ ਐਸ਼ ਕਰਦੇ ਰਹੋ।
ਜੀ
ਬਿਲਕੁਲ ਪਰਮਿੰਦਰ ਜੀ, ਜਿਵੇਂ ਆਪਾਂ ਦੇਖਦੇ ਹਾਂ ਕਿ ਸਿਆਸਤ ਦੀ ਜਦੋਂ ਗੱਲ ਕਰ ਰਹੇ ਨੇ ਅੱਜ ਕੱਲ ਜਿਹੜੇ ਆਗੂ, ਉਹ ਧਰਮ ਦੀ ਆੜ ਤਾਂ ਰੱਖਦੇ ਹੈ, ਪਰੰਤੂ ਅੱਗੇ ਜਾ ਕੇ ਫਿਰ ਭੁੱਲ ਜਾਂਦੇ ਆ ਕਿ ਉਹਨਾਂ ਨੇ ਕੋਈ ਧਰਮ ਦੀ ਗੱਲ ਕੀਤੀ ਸੀ, ਹਾਲਾਂਕਿ ਧਰਮ ਦੇ ਜਿਹੜੇ ਮਾਇਨੇ ਬਹੁਤ ਵੱਡੇ ਆ ਤੇ ਵੱਖਰੇ ਆ। ਖੈਰ, ਆਪਾਂ ਜੇਕਰ Punjab ਦੀ ਗੱਲ ਕਰ ਲਈਏ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ Congress ਨੂੰ ਛੱਡਿਆ, ਇਹ ਕਹਿ ਕੇ ਕਿ Congress ਨੇ ਅਟੈਕ ਕੀਤਾ, ਬਲੂ ਸਟਾਰ ਆਪਰੇਸ਼ਨ ਦੀ ਗੱਲ ਹੋਈ ਹੈ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਮੁੜ ਜਾਂਦੇ ਆ Congress ਦੇ ਵਿੱਚ, ਦੋ ਵਾਰ ਮੁੱਖ ਮੰਤਰੀ ਵੀ ਬਣਦੇ ਆ। ਕੀ ਆਪਾਂ ਦੇਖਦੇ ਹਾਂ ਅਜਿਹਾ ਇਹਨਾਂ ਲੀਡਰਾਂ ਦਾ ਜਿਹੜਾ ਹੈ ਧਾਰਮਿਕ ਪੱਖ ਦੇ ਵਿੱਚ ਉਹਦੀ ਗਿਰਫਤ ਦੇ ਵਿੱਚ ਲੋਕਾਂ ਨੂੰ ਜਿਹੜਾ ਮਸਲਾ ਤੋਰਨਾ, ਫਿਰ ਉਸ ਮਸਲੇ ਤੇ ਕਾਇਮ ਵੀ ਨਾ ਰਹਿਣਾ, ਕੀ ਹੁਣ ਬਿੱਟੂ ਜੀ ਕਾਇਮ ਰਹਿਣਗੇ? ਜਿਵੇਂ ਉਹਨਾਂ ਨੇ ਗੱਲ ਕੀਤੀ ਹੈ ਕਿ ਰਾਹੁਲ ਗਾਂਧੀ ਨੰਬਰ 1 ਅੱਤਵਾਦੀ ਨੇ ਇਸ ਵੇਲੇ, ਕੀ ਉਹ ਇਸ ਸਾਰੇ ਮਾਹੌਲ ਉੱਤੇ ਆਪਣਾ ਸਟੈਂਡ ਰੱਖਣਗੇ?
ਦੇਖੋ, ਉੱਤੇ ਨਾਲ ਇੱਕ ਹੋਰ ਗੱਲ ਕਰਨੀ ਚਾਹੂੰਗਾ ਮੈਂ, ਜਿੱਦਾਂ
ਜੀ
ਕੁਝ ਬੰਦਿਆਂ ਨੇ ਚਲੋ ਸੰਘਰਸ਼ ਲੜਿਆ, ਉਹ ਵੱਖਰੀ ਗੱਲ ਹੈ, ਉਹ ਉਹਦੇ ਕੁਝ ਬੰਦੇ ਹੱਕ 'ਚ ਨੇ, ਕੁਝ ਵਿਰੋਧ 'ਚ ਨੇ, ਕੁਝ ਗਲਤ ਦੱਸਦੇ ਨੇ, ਕੋਈ ਕੁਝ ਚੰਗਾ ਸਮਝਦੇ ਨੇ। ਉਹਨਾਂ ਆਪਾਂ ਕਹਿ ਲਓ ਕਿ ਹੈ ਤਾਂ ਥੋੜੇ ਜਿਹੇ ਬੰਦੇ ਸੀ ਉਹ ਜਿਨ੍ਹਾਂ ਨੇ ਉਸ ਟਾਈਮ ਜਦੋਂ ਲਹਿਰ ਚੱਲੀ ਸੀ, ਖਾੜਕੂਵਾਦ ਦੀ ਜਿਹਨੂੰ ਲਹਿਰ ਕਿਹਾ ਗਿਆ, ਜਿਹੜੇ ਬੰਦੇ ਉਹ ਤੁਰੇ ਸੀਗੇ, ਚਾਹੇ ਅੱਜ ਉਹ ਮਾਰੇ ਗਏ, ਸ਼ਹੀਦ ਹੋ ਗਏ, ਜਾਂ ਕਹਿ ਲਓ ਕਿ ਰੁਪੋਸ਼ ਹੋ ਗਏ, ਕਿਸੇ ਤਰ੍ਹਾਂ ਦੇਸ਼ ਛੱਡ ਗਏ ਜਾਂ ਬਲੈਕ ਲਿਸਟਡ ਨੇ, ਜੋ ਵੀ ਹੈਗਾ, ਜੇ ਉਹਨਾਂ ਬੰਦਿਆਂ ਕਰਕੇ ਤੁਸੀਂ ਇੱਕ ਕਮਿਊਨਿਟੀ ਨੂੰ ਇੱਕ ਇਦਾਂ ਦਾ ਦਾਗੀ ਵਰਡ ਦੇ ਦੇਣਾ ਕਿ ਅੱਤਵਾਦੀ ਨੇ, ਖਾੜਕੂ ਨੇ, ਇੱਕ ਕਮਿਊਨਿਟੀ ਨੂੰ ਤੁਸੀਂ ਪੂਰੀ ਦੀ ਪੂਰੀ ਨੂੰ ਇਹੀ ਸਮਝਣਾ ਅੱਗੇ, ਜਦੋਂ ਕਿ ਹੁਣ ਇਸ ਤਰ੍ਹਾਂ ਦਾ ਕੁਝ ਹੈ ਨਹੀਂ, ਸ਼ਾਂਤੀਪੂਰਵਕ Punjab ਚੱਲ ਰਿਹਾ ਕੋਈ ਇੱਦਾਂ ਦਾ ਫਿਲਹਾਲ ਦੀ ਘੜੀ ਮੈਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦੀ ਲਹਿਰ ਜਾਂ ਮੂਵਮੈਂਟ ਹੈ। ਤਾਂ ਜੇ ਤੁਸੀਂ ਇੱਕ ਤਰ੍ਹਾਂ ਨਾਲ ਰਾਹੁਲ ਨੂੰ ਏਦਾਂ ਕਹਿੰਦੇ ਹੋ ਕਿ ਹੁਣ ਪੂਰੀ ਕਮਿਊਨਿਟੀ ਨੂੰ ਇਹ ਸ਼ਬਦ ਨਾਲ ਜੋੜਿਆ ਜਾਊਗਾ, ਕਿ ਤੁਸੀਂ ਉਸ ਦੀ ਕਮਿਊਨਿਟੀ ਜੋ ਹੈਗੀ ਹੈ, ਚਾਹੇ ਕੋਈ ਮੰਨ ਲਓ, ਠੀਕ ਹੈ, ਭਾਰਤ ਦੇ ਵਿੱਚ ਰਹਿ ਰਿਹਾ ਹੈ, ਤੇ ਜੇ ਚਾਹੇ ਉਹਨੂੰ ਤੁਸੀਂ ਕੋਈ ਈਸਾਈ ਕਹਿੰਦਾ ਹੈ, ਕੋਈ ਹਿੰਦੂ ਕਹਿੰਦਾ, ਕੋਈ ਕੁਛ ਕਹਿੰਦਾ, ਕਿ ਜਿਹੜੀ ਤੁਸੀਂ ਕਮਿਊਨਿਟੀ ਮੰਨਦੇ ਹੋ ਉਸ ਕਮਿਊਨਿਟੀ, ਪੂਰੀ ਕਮਿਊਨਿਟੀ ਨੂੰ ਇਸ ਨਾਂ ਨਾਲ ਸੰਬੋਧਨ ਕਰੋਗੇ?
ਜੀ ਬਿਲਕੁਲ,
ਉਹ ਚੀਜ਼ ਵੀ ਦੇਖਣ ਵਾਲੀ। ਦੂਜੀ ਗੱਲ, ਜਿਹੜੀ ਗੱਲ ਤੁਸੀਂ ਧਰਮ ਦੀ ਗੱਲ ਕੀਤੀ ਹੈ, ਇਹ ਧਰਮ ਕੀ, ਸੱਭਿਆਚਾਰ ਕੀ, ਸਮਾਜ ਕੀ, ਇੱਥੋਂ ਤੱਕ ਕਿ ਮੈਂ ਤਾਂ ਇਹ ਵੀ ਕਹਿਣਾ ਕਿ ਨਸ਼ਾ ਔਰ ਗੁੰਡਾਗਰਦੀ ਜਾਂ ਗੈਂਗਸਟਰ ਵਰਗੇ ਸ਼ਬਦ ਜਿਹੜੇ ਹੈਗੇ ਨੇ, ਇਹ ਇਹਨਾਂ ਲਈ ਇੱਕ ਰਾਜਨੀਤੀ ਖੇਡਣ ਦਾ ਜਾਂ ਰਾਜਨੀਤੀ ਕਰਨ ਦਾ ਹੱਥਕੰਡਾ ਕਹਿ ਲਓ। ਇਹਨਾਂ ਵਾਸਤੇ ਕੋਈ ਖਾਸ ਧਰਮ ਨਹੀਂ ਹੁੰਦਾ, ਇਹਨਾਂ ਵਾਸਤੇ ਕੋਈ ਖਾਸ ਸੱਭਿਆਚਾਰ ਨਹੀਂ ਹੁੰਦਾ। ਇੱਧਰ ਇੱਥੇ ਤਾਂ ਜਿੱਥੇ ਜਿੱਥੇ ਕਹਿੰਦੇ ਵੀ ਜਿਹੋ ਜਿਹਾ ਦੇਸ਼ ਵਹਿ ਜਿਹਾ ਭੇਸ ਬਣਾ ਕੇ ਇਹ ਆਪਣਾ ਨਿੱਜੀ ਲਾਭ ਦੇਖਦੇ ਆ।
ਤੇ ਜਿਹੜੀ ਕਮਿਊਨਿਟੀ ਦੇ ਨਾਲ ਜਾ ਕੇ ਇਹਨਾਂ ਨੇ ਗੱਲਬਾਤ ਕਰਨੀ ਹੈ, ਜਾਂ ਜਿਸ ਆਪਾਂ ਕਹਿ ਲਓ ਹੁਣ ਤਾਂ ਕਾਸਟਿਜ਼ਮ ਤੱਕ ਵੀ ਪਹੁੰਚ ਗਏ ਨਾ ਇਹ, ਵੀ ਥੱਲੇ ਥੱਲੇ ਹੀ ਵੰਡੀਆਂ ਪਾ ਦਿਓ, ਥੱਲੇ ਹੀ ਵੱਖਰਾ ਕਰ ਦਿਓ ਸਾਰਾ ਕੁਝ।
ਹੂੰ
ਉਹ ਧਰਮ ਵਾਲਾ ਪਾਸਾ ਤਾਂ ਵੱਡਾ ਹੋ ਗਿਆ, ਉਹ ਨੀਚੇ ਵਾਲੀਆਂ ਜਿਹੜੀਆਂ ਛੋਟੀਆਂ ਕਾਸਟ ਆਪਾਂ ਕਹਿ ਲਓ ਕਾਸਟ ਜਾਤੀਵਾਦ ਤੱਕ ਚਲੇ ਗਏ, ਤਾਂ ਵੀ ਜਾਤਾਂ ਨੂੰ ਇਹ ਵੰਡ ਦਿਓ, ਇਹਨਾਂ ਨੂੰ ਉੱਪਰ ਆਉਣ ਹੀ ਨਾ ਦਿਓ। ਮੈਂ ਪਹਿਲਾਂ ਵੀ ਇੱਕ ਦੋ ਵਾਰ ਗੱਲ ਕਰ ਚੁੱਕਿਆ ਵੀ ਜੇ ਇਹ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਆ ਤਾਂ ਕੀ ਇਕੱਲੇ ਜਿਹੜੇ ਆਪਣੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਬੈਠੇ ਨੇ ਉਹੀ ਰਾਸ਼ਟਰ ਬਣਾ ਸਕਦੇ ਨੇ?
ਹੂੰ ਜੀ।
ਜਾਂ ਜੇ ਇਹ ਹਿੰਦੂਤਵ ਬਾਰੇ ਸੋਚਦੇ ਨੇ ਤਾਂ ਕਿਸੇ ਹੋਰ ਹਿੰਦੂ ਬੰਦੇ ਨੂੰ, ਜਿਹੜਾ ਹਿੰਦੂ ਕਮਿਊਨਿਟੀ ਨਾਲ ਸਮਝਦਾਰ ਕੋਈ ਲਿਆਕਤ ਵਾਲਾ ਪੜ੍ਹਿਆ ਲਿਖਿਆ ਬੰਦਾ ਹੈਗਾ, ਉਹਨੂੰ ਕਿਉਂ ਨਹੀਂ ਪ੍ਰਧਾਨ ਮੰਤਰੀ ਬਣਾ ਦਿੰਦੇ? ਆਪ ਪਿੱਛੇ ਕਿਉਂ ਨਹੀਂ ਹਟਦੇ?
ਹੂੰ ਜੀ।
ਠੀਕ ਹੈ ਨਾ, ਉਹ ਹੈ ਤਾਂ ਉਸੇ ਕਮਿਊਨਿਟੀ ਦੇ ਬੰਦੇ ਜਿਨ੍ਹਾਂ ਨੂੰ ਇਹ ਰਾਜ ਦੇਣਾ ਚਾਹੁੰਦੇ ਨੇ, ਫਿਰ ਰਾਜ ਦੇਣ, ਆਪ ਰਾਜੇ ਨਾ ਬਣਨ।
ਹੂੰ ਹੂੰ
ਇਹਦਾ ਮਤਲਬ ਜੇ ਜਦੋਂ ਇਹ ਗੱਲ ਕਰਦੇ ਨੇ ਨਾ ਕਿਸੇ ਖਾਸ ਰਾਸ਼ਟਰਵਾਦ ਦੀ, ਤਾਂ ਇਹਨਾਂ ਦਾ ਮਕਸਦ ਇਹ ਹੁੰਦਾ ਕਿ ਰਾਜੇ ਅਸੀਂ ਹਾਂ ਤਾਂ ਤੁਹਾਡਾ ਰਾਜ ਹੈ।
ਹੂੰ
ਜੇ ਉਸ ਸੀਟ ਤੇ ਆ ਕੇ ਕੋਈ ਹੋਰ ਉਸੇ ਕਮਿਊਨਿਟੀ ਦਾ, ਜਿਹਦੇ ਕਮਿਊਨਿਟੀ ਦੇ ਆਪ ਸੰਬੰਧਿਤ ਨੇ, ਉਸੇ ਕਮਿਊਨਿਟੀ ਦਾ ਕੋਈ ਬੰਦਾ ਹੋਰ ਆ ਕੇ ਬਹਿ ਜੇ, ਫਿਰ ਉਹ ਰਾਜ ਨਹੀਂ ਆਇਆ,
ਹੂੰ ਹੂੰ ਬਿਲਕੁਲ। ਜੇਕਰ ਆਪਾਂ ਦੇਖੀਏ ਜੀ, ਬਿਲਕੁਲ ਤੁਹਾਡੇ ਵਾਲੀ ਗੱਲ ਕਿ 1984 ਦੀ ਜੇਕਰ ਗੱਲ ਕਰ ਲਈਏ, ਉਦੋਂ ਰਾਸ਼ਟਰਵਾਦ ਦੇ ਮਾਇਨੇ Congress ਲਈ ਹੋਰ ਸਨ, ਭਾਜਪਾ ਲਈ ਹੋਰ ਸਨ।
ਫਿਰ ਹੋਰ ਕਿਸੇ ਦਾ।
ਅੱਜ ਉਹੀ ਮਤਲਬ ਰਾਹੁਲ ਗਾਂਧੀ ਵੱਲੋਂ ਬਿਆਨ ਜਿਹੜਾ ਆਉਂਦਾ ਹੈ, ਉਹਦੇ ਮਾਇਨੇ ਹੋਰ ਤਰ੍ਹਾਂ ਲੈ ਕੇ ਵੇਖੇ ਜਾ ਰਹੇ ਨੇ। ਰਾਸ਼ਟਰਵਾਦ ਵਾਲੇ ਹੋਰ ਪਾਸੇ ਖੜ ਗਏ ਹੈ ਤੇ ਜਿਹੜੇ ਗੈਰ ਰਾਸ਼ਟਰਵਾਦ ਵਾਲੇ ਪਾਸੇ ਰਾਹੁਲ ਗਾਂਧੀ ਨੇ ਹੁਣ।
ਬਿਲਕੁਲ, ਉਹ ਦੇਖੋ ਹੈ ਤਾਂ ਸਿਆਸਤ ਦੋਨੋਂ ਪਾਸੇ ਭਿੰਡਰ ਸਾਹਿਬ, ਇਹ ਤਾਂ ਸਭ ਸਮਝਦੇ ਨੇ। ਹੁਣ ਚਲੋ ਠੀਕ ਹੈ, ਕੁਝ ਜਿਨ੍ਹਾਂ ਨੂੰ ਹੁਣ ਕੁਝ Punjab ਦੇ ਵਿੱਚ ਭੇਡਾਂ ਕਹੀ ਜਾਂਦੇ ਨੇ, ਕੁਝ ਅੰਧ ਭਗਤ ਕਹੀ ਜਾਂਦੇ ਨੇ, ਦੇਸ਼ ਦੇ ਵਿੱਚ ਕੁਝ ਹੋਰ ਇਦਾਂ ਦੇ ਵਰਡ ਚੱਲ ਰਹੇ ਨੇ, ਉਹਨਾਂ ਨੇ ਨਾ ਸੋਚਣਾ ਹੁੰਦਾ, ਨਾ ਸਮਝਣਾ ਹੁੰਦਾ, ਨਾ ਕੋਈ ਗੱਲ ਨਾ ਬਾਤ।
ਹੂੰ
ਉਹ ਤਾਂ ਕਹਿੰਦੇ ਜੀ ਉਹ ਤਾਂ ਜੈ ਕਰਨ ਵਾਲੇ ਹੁੰਦੇ ਨੇ ਬਸ, ਉਹ ਜੈ ਕਰਨ ਵਾਲੇ ਵਾਧੂ ਨੇ, ਉਹਨਾਂ ਦੀਆਂ ਵੋਟਾਂ ਵਾਧੂ ਨੇ, ਉਹ ਬਹੁਤ ਗਿਣਤੀ ਆ।
ਹੂੰ
ਹੁਣ ਇਹ ਰਾਹੁਲ ਨੂੰ ਵੀ ਸਮਝ ਆ ਗਈ ਹੋਣੀ ਹੈ ਕਿ ਕਿਉਂ ਨਾ ਆਪਾਂ ਵੀ ਜੈ ਕਰਾ ਕੇ ਵੋਟਾਂ ਲੈ ਲਈਏ।
ਹੂੰ ਹੂੰ
ਜੇ ਜਿਹੜਾ ਮੁੱਦਾ ਉਹਨਾਂ ਨੂੰ ਲੱਗਦਾ ਕਿ ਗੈਰ ਰਾਸ਼ਟਰਵਾਦ ਹੈ ਜੀ, ਕੋਈ ਸਾਰੇ ਸੱਭਿਆਚਾਰ ਇਕੱਠੇ ਰਹਿੰਦੇ ਆ, ਅਖੰਡ ਹੈ, ਤਾਂ ਉਸ ਨੂੰ ਖੰਡਿਤ ਨਹੀਂ ਕਰਨਾ ਚਾਹੀਦਾ, ਵੰਡਣਾ ਨਹੀਂ ਚਾਹੀਦਾ, ਉਹ ਜਿੱਦਾਂ ਹੈ ਉੱਦਾਂ ਦੀ ਗੱਲ ਕਰਦੇ ਆ। ਕਿਉਂਕਿ
ਤੁਹਾਡੇ ਵਾਲੀ ਗੱਲ ਪਰਮਿੰਦਰ ਜੀ, ਜੇਕਰ ਆਪਾਂ ਗੈਰ ਰਾਸ਼ਟਰਵਾਦੀ ਹੋ ਕੇ ਜੇ ਸੱਤਾ ਪ੍ਰਾਪਤ ਹੁੰਦੀ ਹੈ ਸੌਖਿਆਂ, ਤਾਂ ਫਿਰ ਇਹ ਤਰੀਕਾ ਵੀ ਇੱਕ ਵਾਜਬ ਹੈ।
ਹਾਂਜੀ, ਕਿਉਂਕਿ ਪਾਰਟੀ ਦਾ ਲੇਬਲ ਤਾਂ ਦੇਖੋ, BJP ਵੀ ਕਹਿੰਦੇ ਧਰਮ ਨਿਰਪੱਖ ਪਾਰਟੀ, ਤੇ Congress ਤਾਂ ਕਹਿੰਦੀ ਰਹੀ ਹੈ, ਤੇ ਇਹ ਤਾਂ ਆਪਣੇ ਲੇਬਲ ਲਾਏ ਹੋਏ ਨੇ ਨਾ।
ਹੂੰ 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 ਜੀ ਜੀ।
ਪਰ ਜਦੋਂ ਗੱਲਾਂ ਇਹਨਾਂ ਦੀ ਜਾਂ ਇਹਨਾਂ ਦੇ ਭਾਸ਼ਣ ਸੁਣਦੇ ਆ ਤਾਂ ਉਦੋਂ ਗੱਲ ਪਤਾ ਲੱਗਦਾ ਕਿ ਇਹ ਸਿਰਫ ਕਹਿਣ ਦੀਆਂ ਗੱਲਾਂ ਨੇ। ਔਰ ਜੇ ਕਹਿ ਕੇ ਤੁਹਾਨੂੰ ਰਾਜ ਸੱਤਾ ਪ੍ਰਾਪਤ ਹੁੰਦੀ ਹੈ, ਮਾੜਾ ਕੀ ਹੈ?
ਇਹ ਤਾਂ ਸਿਆਸਤ ਦੀ ਗੇਮ ਹੈ ਨਾ। ਸਿਆਸਤ ਖੇਡਣੀ ਸਿੱਧੇ ਤੌਰ ਤੇ ਖੇਡੀ ਜਾਣੀ ਚਾਹੀਦੀ ਹੈ। ਏਦਾਂ ਕਿਸੇ ਕਮਿਊਨਿਟੀ ਨੂੰ ਬਦਨਾਮ ਕਰਕੇ ਜਾਂ ਏਦਾਂ ਕਿਸੇ, ਜਿੱਦਾਂ ਬਿੱਟੂ ਹੋਰਾਂ ਦਾ ਬਿਆਨ ਹੈ, ਜਿੱਦਾਂ ਏਦਾਂ ਕਿਸੇ ਨੂੰ ਬਦਨਾਮ ਕਰਕੇ, ਠੀਕ ਹੈ, ਉਹ ਸਿਆਸਤ ਨਾ ਖੇਡੋ। ਠੀਕ ਹੈ, ਲੋਕਤੰਤਰ, ਜੇ ਤੁਹਾਨੂੰ ਲੋਕ ਪਸੰਦ ਕਰਦੇ ਆ, ਤੁਹਾਡੇ ਬਿਨਾਂ ਬੋਲੇ ਵੀ ਵੋਟ ਪਾ ਦੇਣਗੇ।
ਉਹਦੇ ਵਿੱਚ ਪੂਰੀ ਕਮਿਊਨਿਟੀ ਨੂੰ ਆੜ ਨਾ ਬਣਾਓ।
ਜੇ ਬਿੱਟੂ ਨੂੰ ਏਦਾਂ,
ਬਿਲਕੁਲ
ਬਿਲਕੁਲ, ਜੇ ਲੋਕਤੰਤਰ ਹੈਗਾ ਨਾ, ਫਿਰ ਵੋਟ ਏਦਾਂ ਗੰਦੀਆਂ ਗੇਮਾਂ ਖੇਡ ਕੇ ਨਹੀਂ, ਸਿੰਪਲ ਸ਼ਬਦਾਂ ਦੇ ਵਿੱਚ ਤੁਸੀਂ ਆਪਣੇ ਦੋ ਸ਼ਬਦ ਬੋਲੋਗੇ, ਲੋਕਾਂ ਦੇ ਲਈ ਕੰਮ ਦੱਸਣਗੇ, ਤੁਹਾਡੇ ਬੋਲਣ ਦੀ ਲੋੜ ਨਹੀਂ ਹੁੰਦੀ ਤੇ ਉਹ ਵੋਟ ਪੈ ਜਾਣੀ ਹੈ। ਪਰ ਇਹ ਇਹਨਾਂ ਦੇ ਹੱਥ ਕੰਡੇ ਹੋਰ ਨੇ। ਇਹਨਾਂ ਨੇ ਦੇਖ ਲਿਆ ਕਿ ਜੇ ਸਾਡੇ ਕੰਮਾਂ ਵੱਲ ਦੇਖੋਗੇ ਸਾਨੂੰ ਵੋਟ ਨਹੀਂ ਮਿਲਦੀ। ਵੱਧ ਤੋਂ ਵੱਧ ਅਨਐਜੂਕੇਟਡ ਰੱਖੋ ਲੋਕਾਂ ਨੂੰ, ਵੱਧ ਤੋਂ ਵੱਧ ਧਰਮਾਂ 'ਚ ਉਲਝਾ ਕੇ ਰੱਖੋ, ਧਾਰਮਿਕ ਮਸਲਿਆਂ 'ਚ ਉਲਝਾ ਕੇ ਰੱਖੋ, ਮੁੱਦਿਆਂ 'ਚ ਉਲਝਾ ਕੇ ਰੱਖੋ, ਧਰਮ ਦੇ ਜਾਤਾਂ 'ਚ ਵੰਡ ਦਿਓ ਤੇ ਜਿੱਥੇ ਜਾਂਦੇ ਹੋ ਉੱਥੇ ਉਹਦੀ ਗੱਲ ਕਰ ਦਿਓ, ਬਸ ਚੁੱਪ ਕਰਕੇ ਵੋਟ ਲਓ, ਬਾਕੀ ਫਿਰ ਡੰਡਾ ਸੋਟਾ ਖੜਕਾਈ ਜਾਓ ਇਹਨਾਂ ਦੇ ਉੱਤੇ ਹੀ। ਉਹ ਚੀਜ਼ ਚੱਲਦੀ ਹੈ ਜੀ ਮੈਡਮ ਸਾਹਿਬ।
ਬਿਲਕੁਲ, ਮਤਲਬ ਚੋਣ ਅਖਾੜਿਆਂ ਦੇ ਵਿੱਚ ਅਜਿਹਾ ਹੀ ਕੁਝ ਜਦੋਂ ਪਰੋਸ ਕੇ ਦਿੱਤਾ ਜਾਂਦਾ ਹੈ ਤਾਂ ਉਹਦਾ ਕੋਈ ਵੱਖਰੀ ਤਰ੍ਹਾਂ ਦਾ ਨਤੀਜਾ ਸਾਹਮਣੇ ਆਉਣ ਦੀ ਇੱਕ ਸੰਭਾਵਨਾ ਮੰਨਦੇ ਆ ਇਹ ਅੱਜ ਕੱਲ੍ਹ ਸਿਆਸੀ ਲੋਕ। ਹਰਿਆਣੇ ਦੇ ਵਿੱਚ ਜਿਹੜੀ ਚੋਣ ਹੈ ਉੱਥੇ ਇਹ ਮੁੱਦਾ ਵੱਡੇ ਪੱਧਰ ਉੱਤੇ ਭਖ ਗਿਆ।
ਜੀ
Congress ਤੇ ਭਾਜਪਾ ਵੱਲੋਂ ਇਸ ਮੁੱਦੇ ਨੂੰ ਬੜੇ ਵੱਡੇ ਪੱਧਰ ਤੇ ਉਭਾਰਿਆ ਜਾ ਰਿਹਾ ਹੈ ਕਿ ਰਾਹੁਲ ਗਾਂਧੀ ਨੇ ਇਹ ਕਹਿਤਾ ਜਾਂ ਦੂਜੇ ਬੰਨੇ ਰਾਹੁਲ ਗਾਂਧੀ ਕੌਣ ਹੈ, ਇਹ ਉੱਥੇ ਚਰਚਾ ਹੋ ਗਈ ਹੈ। ਆਪਾਂ ਕੀ ਮੰਨਦੇ ਹਾਂ ਕਿ ਹਰਿਆਣੇ ਦੇ ਵਿੱਚ ਕੋਈ ਅਸਰਦਾਇਕ ਇਹ ਮਾਮਲਾ ਬਣੇਗਾ ਕਿਸੇ ਧਿਰ ਲਈ?
ਦੇਖੋ, ਗੱਲ ਤਾਂ ਇਹ ਹੈ ਕਿ ਜਿੱਥੇ ਲੋਕ ਸਿਆਣਪ ਵਰਤਣਗੇ ਉੱਥੇ ਤਾਂ ਆਪਣੀ ਸੂਝ-ਬੂਝ ਕੈਂਡੀਡੇਟ ਦੇਖ ਕੇ, ਠੀਕ ਹੈ, ਜ਼ਾਤ ਧਰਮ ਤੋਂ ਉੱਪਰ ਉੱਠ ਕੇ ਜਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੋਟ ਪਾ ਕੇ ਚੰਗਾ ਕੋਈ ਰਾਜਨੀਤਿਕ ਆਗੂ ਖੜਾ ਕਰਕੇ ਉਹਨੂੰ ਵੋਟ ਪਾ ਸਕਦੇ ਆ।
ਜੀ।
ਜਿਹਨੇ ਬਿਆਨਾਂ 'ਚ ਆ ਜਾਣਾ, ਜਿਹਨੇ ਦੇਖਣਾ ਕਿ ਸਾਡੀ ਗੱਲ ਕਰਤੀ, ਅਸੀਂ ਤਾਂ ਸਾਡੇ ਲਈ ਤਾਂ ਆਹੀ ਗੁਰੂ ਆ, ਉਹ ਤਾਂ ਉੱਥੇ ਤਾਂ ਪ੍ਰਭਾਵਿਤ ਹੋਣਾ ਲਾਜ਼ਮੀ ਆ ਬੰਦੇ ਦਾ।
ਹੂੰ
ਹੁਣ ਜਿਵੇਂ ਹਰਿਆਣਾ ਦੀ ਤੁਸੀਂ ਗੱਲ ਛੇੜੀ ਲਈ ਹੈ, ਜਿਹੜਾ ਮਹਾ ਪੰਚਾਇਤ ਹੋਈ ਕਿਸਾਨਾਂ ਦੀ, ਤੇ ਉਹਨੂੰ ਰੋਕਣ ਦੇ ਲਈ ਪੁਲਿਸ ਦਾ ਸਹਾਰਾ ਲਿਆ ਗਿਆ।
ਹੂੰ ਹੂੰ ਜੀ। ਉਚਾਣਾ ਪਿੰਡ ਦੇ ਵਿੱਚ ਜੀ।
ਕਿਉਂ ਲਿਆ ਗਿਆ?
ਹੂੰ
ਉਹਨਾਂ ਦਾ ਹੱਕ ਬਣਦਾ, ਸੰਵਿਧਾਨਕ ਤੌਰ ਤੇ ਹੱਕ ਹੈ, ਰੈਲੀ ਕਰ ਸਕਦੇ ਆ, ਇਕੱਠ ਕਰ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ। ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਇਕੱਠ 'ਚ ਜਾਣ ਤੋਂ ਲੋਕਾਂ ਨੂੰ ਰੋਕਿਆ ਗਿਆ। ਕਿਉਂ? ਕਾਰਗੁਜ਼ਾਰੀ ਕੋਈ ਨਹੀਂ ਹੈਗੀ। ਇਹਦੇ ਤੇ ਮੋਹਰ ਅਨਿਲ ਵਿਜ ਲਾ ਰਿਹਾ ਉਹਨਾਂ ਦਾ ਆਪਦਾ ਨੇਤਾ। ਉਹ ਕਹਿੰਦਾ ਜੇ ਮੈਨੂੰ ਸੀਐਮ ਦਾ ਅਹੁਦਾ ਦੇ ਦੋ, ਮੈਂ ਹਰਿਆਣੇ ਦੀ ਤਸਵੀਰ ਬਦਲ ਦੂੰ।
ਹੂੰ
ਇਹਦਾ ਮਤਲਬ ਤਾਂ ਸਾਫ਼ ਹੀ ਹੈ ਨਾ ਕਿ ਉੱਥੇ ਹੋਇਆ ਕੁਛ ਨਹੀਂ।
ਹੂੰ ਹਾਂ, ਉਹ ਕਹਿ ਰਹੇ ਨੇ ਤਸਵੀਰ ਤੇ ਤਕਦੀਰ ਬਦਲਣ ਦੀ ਲੋੜ ਹੈ ਹਰਿਆਣੇ ਦੇ ਵਿੱਚ ਤੇ ਮੈਂ ਹੈਗਾ, ਮੈਨੂੰ ਦਿਓ ਜ਼ਿੰਮੇਵਾਰੀ।
ਤੇ ਜੇ ਖੱਟਰ ਸਾਹਿਬ ਨੇ ਤਸਵੀਰ ਬਦਲੀ ਹੁੰਦੀ, ਵਿਕਾਸ ਕਰਿਆ ਹੁੰਦਾ, ਤਾਂ ਉਹਨਾਂ ਦਾ ਆਪਦਾ ਖੁਦ ਦਾ ਮੰਤਰੀ ਸਰਕਾਰ ਵਿੱਚ ਰਿਹਾ ਹੋਇਆ ਅੱਜ ਤਕਦੀਰ ਜਾਂ ਤਸਵੀਰ ਬਦਲਣ ਦੀ ਗੱਲ ਕਿਉਂ ਕਰਦਾ?
ਹੂੰ ਬਿਲਕੁਲ, ਵੱਡੀ ਗੱਲ ਹੈ ਕਿ ਉਹ ਮੰਤਰੀ ਕਹਿੰਦਾ ਭਾਵ ਕਿ ਹੁਣ ਭਾਵੇਂ ਸਾਬਕਾ ਮੰਤਰੀ ਹੈ, ਜਿਹੜਾ ਸਭ ਤੋਂ ਸੀਨੀਅਰ ਹੋਵੇ, 6 ਵਾਰ ਜਿਹੜਾ ਵਿਜੇਤਾ ਰਿਹਾ ਹੋਵੇ ਤੇ 7ਵੀਂ ਵਾਰ ਉਹ ਪਿੰਡ ਦੇ ਵਿੱਚ ਹੋਵੇ, ਜਦੋਂ ਉਹ ਗੱਲ ਇਹ ਕਹਿ ਰਿਹਾ ਤਾਂ ਉਹਦੇ ਵੱਡੇ ਮਾਅਨੇ ਜ਼ਰੂਰ ਹੈ ਭਾਜਪਾ ਲਈ।
ਬਿਲਕੁਲ ਬਿਲਕੁਲ, ਉਹ ਗੱਲ ਇਹੀ ਹੈ ਕਿ ਦਰਸਾ ਹੀ ਰਿਹਾ ਕਿ ਰਾਜਨੀਤੀ ਜਿਹੜੀ ਹੁਣ ਹੋ ਗਈ, ਬਿਆਨ ਇਦਾਂ ਦੇ ਤਾਂ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਧਰਮ ਵਾਲਾ ਪੱਖ ਵੀ ਨਹੀਂ ਚੱਲਣਾ, ਕਿਸਾਨਾਂ ਨੂੰ ਰੋਕ ਕੇ ਉਹ ਵਿਰੋਧੀ ਕਰ ਲਏ, ਆਮ ਲੋਕਾਂ ਦਾ ਵਿਕਾਸ ਕੋਈ ਨਹੀਂ ਹੋਇਆ, ਤੇ ਹੁਣ ਜੇ ਧਰਮ ਦੀ ਗੱਲ ਕਰਕੇ ਜਾਂ ਕਿਸੇ ਇੱਕ ਰਾਸ਼ਟਰਵਾਦ ਦੀ ਗੱਲ ਕਰਕੇ ਲਈਏ ਉਹ ਵੀ ਨਹੀਂ ਲਿਆ ਜਾਂਦਾ, ਕਿਸੇ ਭਾਸ਼ਾ ਦੀ ਗੱਲ ਕਰਕੇ ਉਹ ਵੀ ਨਹੀਂ, ਸੱਤਾ ਦੇ ਵਿੱਚ ਛੇਤੀ ਕਾਬਜ਼ ਹੋਣਾ ਦਿਸ ਨਹੀਂ ਰਿਹਾ। ਹੁਣ ਤਾਂ ਅਗਲਾ ਕਹਿੰਦਾ ਆਉਂਦੀ ਹੈ ਆਵੇ ਪਾਰਟੀ, ਮੈਂ ਤਾਂ ਆਪਣੀ ਸੀਟ ਬਚਾਵਾਂ। ਤੋ ਉਹ ਚੀਜ਼ ਕਰਕੇ ਹਰ ਇੱਕ ਬੰਦਾ ਨਵੇਂ ਤੋਂ ਨਵਾਂ ਬਿਆਨ ਕੱਢ ਮਾਰ ਰਿਹਾ। ਅੱਜ ਤੋਂ ਉਹੀ ਉਸੇ ਤਹਿਤ ਆਹ ਬਿੱਟੂ ਦਾ ਬਿਆਨ ਆਇਆ, ਮੈਂ ਤਾਂ ਉਸੇ ਤਹਿਤ ਕਹਿੰਦਾ ਕਿ ਰਾਹੁਲ ਦਾ ਬਿਆਨ ਆਇਆ।
ਰਾਹੁਲ ਗਾਂਧੀ ਜੀ ਹੁਣ ਅੱਜ ਪਹੁੰਚ ਗਏ ਹੈ ਭਾਰਤ ਦੇ ਵਿੱਚ, ਜਿਹੜਾ ਉਹਨਾਂ ਦਾ 4 ਦਿਨ ਦਾ ਅਮਰੀਕਾ ਦਾ ਦੌਰਾ ਸੀ, ਤੇ ਵਰਜੀਨੀਆ ਦੇ ਵਿੱਚੋਂ ਜਿਹੜਾ ਇਹ ਉਹਨਾਂ ਦਾ ਬੜਾ ਵਿਵਾਦਿਤ ਬਿਆਨ ਸੀ ਜਿਹਦੇ ਵਿੱਚ ਸਿੱਖਇਜ਼ਮ ਜੁੜਦਾ ਹੈ। ਖੈਰ, ਇਸ ਤੋਂ ਬਾਅਦ ਭਾਜਪਾ ਨੇ ਬੜਾ ਰਿਐਕਸ਼ਨ ਕੀਤਾ। ਜਿਵੇਂ ਆਪਾਂ ਰਵਨੀਤ ਸਿੰਘ ਬਿੱਟੂ ਦੇ ਬਿਆਨ ਦੀ ਗੱਲ ਕਰਦੇ ਹਾਂ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਨੰਬਰ 1 ਅੱਤਵਾਦੀ ਘੋਸ਼ਿਤ ਕਰਾਰ ਦੇ ਦਿੱਤਾ। ਕਹਿਣ ਦਾ ਭਾਵ ਕਿ ਵੱਡੀ ਗੱਲ ਹੈ ਕਿ ਜਦੋਂ ਇੱਕ ਸਟੇਟ ਮਿਨਿਸਟਰ, ਜਿਹੜਾ ਮਿਨਿਸਟਰੀ ਦੇ ਵਿੱਚ ਬੰਦਾ ਹੈ, ਉਹ ਗੱਲ ਕਰ ਰਿਹਾ ਤਾਂ ਉਹ ਵੱਡੇ ਮਾਇਨੇ ਜ਼ਰੂਰ ਰੱਖਦੀ ਹੈ। ਹੁਣ ਸਵਾਲ ਹੈ ਕਿ ਕੀ ਰਾਹੁਲ ਗਾਂਧੀ ਖੇਮੇ ਵੱਲੋਂ, ਕੈਂਪ ਵੱਲੋਂ ਖੁਦ ਜਾਂ ਰਾਹੁਲ ਗਾਂਧੀ ਇਹਦੇ ਸਾਰੇ ਮਾਮਲੇ ਦੇ ਵਿੱਚ ਪ੍ਰਤੀਕਰਮ ਜਾਂ ਕੋਈ ਸਫਾਈ ਦੇਣਗੇ?
ਨਹੀਂ, ਉਹਨਾਂ ਨੂੰ ਦੇਖੋ ਰਾਹੁਲ ਗਾਂਧੀ ਨੂੰ, ਰਾਹੁਲ ਗਾਂਧੀ ਦਾ ਕੱਦ ਉੱਦਾਂ ਚਾਹੇ ਪੋਲੀਟੀਸ਼ੀਅਨ ਬਤੌਰ ਇੱਕ ਰਾਜਨੀਤਿਕ ਜਾਂ ਤੌਰ ਤੇ ਵਿਚਰ ਰਿਹਾ, ਚੋਣਾਂ ਲੜਨ ਦੇ ਬਰਾਬਰ ਜਿਹਾ ਹੀ ਆ ਜਾਂਦਾ ਜਦੋਂ ਸਦਨ ਦੇ ਵਿੱਚ ਬੰਦੇ ਪਹੁੰਚ ਜਾਂਦੇ ਆ। ਲੇਕਿਨ ਜੇ ਉੱਦਾਂ ਦੇਖਿਆ ਜਾਵੇ ਤਾਂ ਉਹਨਾਂ ਦਾ ਉੱਦਾਂ ਇੱਕ ਰਾਜਨੀਤਿਕ ਪਰਿਵਾਰ ਦੇ ਵਿੱਚ ਜੰਮਣਾ, ਪਾਲਣ ਪੋਸ਼ਣ ਹੋਣਾ, ਵੱਡੇ ਹੋਣਾ ਤੇ ਫਿਰ ਭਾਰਤ ਦੀ ਯਾਤਰਾ ਕਰ ਦੇਣੀ, ਵੱਖ-ਵੱਖ ਦੇਸ਼ਾਂ 'ਚ ਜਾਣਾ, ਤੇ ਹੁਣ ਉਹ ਕਾਰਗੁਜ਼ਾਰੀ ਜੇ ਦੇਖੀਏ ਪਿਛਲੀ ਤਾਂ ਇਹਨਾਂ ਲੋਕਾਂ ਨਾਲੋਂ ਕਿਤੇ ਵੱਡਾ ਹੈ ਜਿਹੜੇ ਇੱਦਾਂ ਦੇ ਜਿਵੇਂ ਬਿੱਟੂ ਬਰਾਬਰ ਜਾ ਕੇ ਕਹਿ ਦੇਣ ਕਿ ਅਸੀਂ ਉਸ ਲੈਵਲ ਦੇ ਬੰਦੇ ਆ ਜਾਂ ਉਸ ਲੈਵਲ ਦੇ ਆਗੂ ਆ। ਤੇ ਜੇ ਕਿਤੇ ਰਾਹੁਲ ਏਦਾਂ, ਮੈਨੂੰ ਨਹੀਂ ਲੱਗਦਾ ਕਿ ਰਵਨੀਤ ਬਿੱਟੂ ਵਰਗੇ ਇਹਦੇ ਬਿਆਨ ਦਾ ਕੋਈ ਜਵਾਬ ਦੇਣਗੇ। ਹਾਂ, ਇਹ ਹੈ ਕਿ ਜੇ ਕਿਤੇ ਪ੍ਰੈਸ ਦੇ ਵਿੱਚ ਉਹਨਾਂ ਨੂੰ ਕੋਈ ਇੱਦਾਂ ਦੀ ਗੱਲ ਪੁੱਛੀ ਜਾਂਦੀ ਹੈ ਕਿ ਤੁਸੀਂ ਇੱਦਾਂ ਬਿਆਨ ਦਿੱਤਾ ਗਿਆ, ਤੁਹਾਡੇ ਇਸ ਬਿਆਨ ਦਾ ਵਿਰੋਧ ਹੋਇਆ ਪੂਰੇ ਦੇਸ਼ ਦੇ ਵਿੱਚ, ਜਾਂ BJP ਨੇ ਕੀਤਾ, BJP ਪਾਰਟੀ ਦੇ ਤੌਰ ਤੇ, ਠੀਕ ਹੈ, ਫੇਰ ਸ਼ਾਇਦ ਕੋਈ ਪ੍ਰਤੀਕਰਮ ਆਪਣਾ ਜ਼ਾਹਰ ਕਰ ਸਕਦੇ ਆ। ਉਹ ਤਾਂ ਇਹ ਛੋਟੇ ਆਗੂਆਂ ਦਾ ਮੈਨੂੰ ਨਹੀਂ ਲੱਗਦਾ ਕਿ ਇਸ ਲੈਵਲ ਤੇ ਆ ਕੇ ਉਹ ਜਵਾਬ ਦੇਣਗੇ। ਜੀ।
ਬਿਲਕੁਲ। ਰਾਹੁਲ ਗਾਂਧੀ ਦੇ ਜਿਹੜਾ ਬਿਆਨ ਹੈ, ਜਿਹਦਾ ਹੁਣ ਆਪਾਂ ਚਰਚਾ ਕਰ ਰਹੇ ਹਾਂ, ਵਿਵਾਦ ਦੇ ਵਿੱਚ ਹੈ, ਇਹਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ Modi ਵੱਲੋਂ ਨਹੀਂ ਪ੍ਰਤੀਕਰਮ ਆਇਆ। ਖੈਰ, ਇਹ ਤੁਹਾਡੇ ਵਾਲੀ ਗੱਲ ਵਾਜਬ ਹੈ ਕਿ ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਪੀਐਮ Modi ਸਾਹਿਬ ਕਿਉਂ ਚੁੱਪ ਨੇ? ਦੂਜੇ ਬੰਨੇ ਜੇਕਰ ਇਹ ਬਿਆਨ ਦੀ ਗੱਲ ਕਰ ਲਈਏ ਤਾਂ ਉਹ ਆਮ ਬੰਦੇ ਦਾ ਨਹੀਂ, ਉਹ ਵਿਰੋਧੀ ਧਿਰ ਦੇ ਨੇਤਾ ਦਾ ਹੈ। ਜੀ ਪਰਮਿੰਦਰ ਸਿੰਘ।
ਇਹ ਗੱਲ ਏਦਾਂ ਨਹੀਂ ਹੁੰਦੀ ਕਿ ਪੀਐਮ Modi ਬੋਲਣਗੇ, ਉਹ ਵੀ ਇਹੀ ਗੱਲ ਸਮਝਦੇ ਕਿ ਮੈਂ ਇਸ ਲੈਵਲ ਤੇ ਜਾ ਕੇ ਬਿਆਨ ਦਾ ਵਿਰੋਧ ਕਿਉਂ ਕਰਾਂ। ਉਹਨਾਂ ਨੇ ਬੰਦੇ ਏਦਾਂ ਰੱਖ ਲਏ ਕਿ ਬੁਲਾਰੇ ਸਾਬਤ ਕਰਤੇ ਜਿਹੜੇ ਹੁਣ ਜੇ ਇੱਕ ਬਿਆਨ, ਜਿਵੇਂ ਹੁਣ ਕੰਗਣਾ ਰਣੌਤ ਨੇ ਬਿਆਨ ਦੇਤਾ, ਪਾਰਟੀ ਨੇ ਖੁਦ ਇੱਕਦਮ ਪੱਲਾ ਝਾੜਿਆ।
ਹੂੰ ਜੀ ਜੀ ਹੂੰ ਜੀ ਜੀ
ਤੇ ਜੇ ਪਾਰਟੀ ਦੀ ਮਰਜ਼ੀ ਤੋਂ ਬਿਨਾਂ BJP ਦੇ ਆਹ ਜਿਹੜੇ ਸਿੱਖ ਲੀਡਰ ਨੇ ਵਿਰੋਧ ਕਰ ਰਹੇ ਹੁੰਦੇ ਤਾਂ ਪਾਰਟੀ ਪੱਲਾ ਵੀ ਝਾੜ ਦਿੰਦੀ ਕਿ ਰਾਹੁਲ ਨੇ ਜਿਹੜਾ ਬਿਆਨ ਦਿੱਤਾ ਦੇਤਾ ਭਾਈ, ਇਹ ਕੋਈ ਸਾਡੇ ਉਰੇ ਦੇਸ਼ ਦੇ ਵਿੱਚ ਲਾਗੂ ਨਹੀਂ ਹੁੰਦਾ, ਅਸੀਂ ਪੂਰੀ ਮਰਿਆਦਾ ਕਾਇਮ ਰੱਖਦੇ ਹਾਂ, ਸਿੱਖਾਂ ਪ੍ਰਤੀ ਕੋਈ ਵਿਤਕਰਾ ਨਹੀਂ ਹੈਗਾ।
ਹੂੰ
ਇਹ ਰਾਹੁਲ ਦੱਸੇ ਜਾਂ ਸਿੱਖ ਦੱਸਣ, ਜਿਹੜੀ ਕਮਿਊਨਿਟੀ ਵਸ ਰਹੀ ਹੈ ਪੂਰੀ, ਜੇ ਕੋਈ ਸ਼ਿਕਾਇਤ ਹੈ ਸਾਨੂੰ ਦੱਸੇ, ਅਸੀਂ ਕਾਰਵਾਈ ਕਰਾਂਗੇ। ਏਦਾਂ ਪੱਲਾ ਝਾੜਿਆ ਜਾ ਸਕਦਾ ਸੀ, ਪਰ BJP ਵੱਲੋਂ ਇਸ ਤਰ੍ਹਾਂ ਦਾ ਕੋਈ ਪ੍ਰਤੀਕਰਮ ਨਾ ਆਉਣਾ, ਇਹ ਸਾਡੇ ਆਗੂ ਨੇ, ਉਹਨਾਂ ਦੇ ਨਿੱਜੀ ਬਿਆਨ ਹੋ ਸਕਦੇ ਆ, ਅਸੀਂ ਕੋਈ ਇੰਨੀ ਅਹਿਮੀਅਤ ਨਹੀਂ ਦਿੰਦੇ, ਸਾਡੇ ਦੇਸ਼ 'ਚ ਇੱਦਾਂ ਦਾ ਕੁਝ ਨਹੀਂ ਹੈਗਾ।
ਹੂੰ
ਏਦਾਂ ਦਾ ਬਿਆਨ ਦੇ ਸਕਦੀ ਸੀ ਪਾਰਟੀ, ਵੱਡੇ ਲੈਵਲ ਤੇ ਦਿੱਤਾ ਜਾ ਸਕਦਾ ਸੀ, ਲੇਕਿਨ ਜਾਂ ਕੋਈ ਆਪਾਂ ਕਹਿ ਲਓ ਪ੍ਰੈਸ ਨੋਟ ਜਾਰੀ ਕੀਤਾ ਜਾ ਸਕਦਾ ਸੀ, ਲੇਕਿਨ ਏਦਾਂ ਦਾ ਕੁਝ ਹੋਇਆ ਨਹੀਂ। ਛੋਟਾ ਇਹਨਾਂ ਲੀਡਰਾਂ ਦੇ ਜਿਹੜੇ ਸਿੱਖ ਲੀਡਰ ਹੈਗੇ ਨੇ BJP 'ਚ, ਉਹਨਾਂ ਤੋਂ ਜ਼ਰੂਰ ਬਿਆਨ ਦਵਾਈ ਜਾ ਰਹੀ ਹੈ। ਇਹਦਾ ਮਤਲਬ ਇਹੀ ਹੈ, ਸਾਫ਼ ਹੀ ਹੈ ਕਿ BJP ਚਾਹੁੰਦੀ ਹੈ ਕਿ ਵਿਰੋਧ ਹੋ ਜਾਵੇ, ਪਰ ਹੋਵੇ ਵੀ ਇਸ ਲੈਵਲ ਤੇ ਹੀ ਕਿ ਸਾਡੇ ਲੈਵਲ ਦੀ ਗੱਲ ਨਾ ਬਣ ਜਾਵੇ,
ਹੂੰ
ਉਹਨੂੰ ਛੋਟੇ ਲੈਵਲ ਤੇ ਹੀ ਰੱਖੋ। ਉਹਨਾਂ ਨੂੰ ਅੱਗੇ ਕਰਤਾ, ਬੁਲਾਰੇ ਬਣਾ ਕੇ ਅੱਗੇ ਕਰਤਾ, ਉਹ ਬੋਲੀ ਜਾਂਦੇ ਨੇ
ਹੂੰ ਬਿਲਕੁਲ, ਕਹਿਣ ਦਾ ਭਾਵ ਕਿ ਸਿਆਸਤ ਨੂੰ ਅਜਿਹੇ ਢੰਗ ਨਾਲ ਇੱਕ ਕਮਿਊਨਿਟੀ ਨੂੰ ਵਿੱਚ ਘਸੀਟ ਕੇ ਅੱਗੇ ਵਧਾਇਆ ਜਾ ਰਿਹਾ ਆਪਣੇ ਬਿਲਕੁਲ ਸਿਆਸੀ ਮਫਾਦ ਲਈ।
ਜੀ। ਹਾਂ ਦੇਖੋ, ਛੋਟੇ ਲੈਵਲ ਤੇ ਬਿਆਨ ਵੀ ਤਾਂ ਹੀ, ਵਿਰੋਧ ਵੀ ਤਾਂ ਹੀ ਕਰਵਾਇਆ ਜਾ ਰਿਹਾ। ਦੂਜਾ ਹਰਿਆਣਾ ਚੋਣਾਂ ਨੇ, ਉਹਨਾਂ ਦੇ ਵਿੱਚ ਇਹਨੂੰ ਕਮਿਊਨਿਟੀ ਨਾਲ ਜੋੜ ਕੇ ਵੀ ਫਾਇਦਾ ਲੈਣ ਦੀ ਕੋਸ਼ਿਸ਼ ਜੰਮੂ ਕਸ਼ਮੀਰ ਦੇ ਵਿੱਚ ਵੀ ਨੇ, ਠੀਕ ਹੈ, ਅੱਗੇ ਦਿੱਲੀ ਚ, ਹਰ ਮਹਾਰਾਸ਼ਟਰ ਚ ਵੀ ਆਣੀਆਂ ਨੇ।
ਹੂੰ
ਕਿਤੇ ਨਾ ਕਿਤੇ ਫਾਇਦਾ ਹੌਲੀ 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 ਨੂੰ ਭਖਦਾ ਰੱਖਣ ਵਾਸਤੇ ਵੀ ਲਿਆ ਜਾਊਗਾ।
ਹੂੰ
ਤੇ ਛੋਟੇ ਲੈਵਲ ਤੇ, ਵੱਡੇ ਲੈਵਲ ਤੇ ਤਾਂ ਬਿਆਨ ਆ ਗਿਆ ਤਾਂ ਗੱਲ ਖਤਮ ਹੋ ਜਾਂਦੀ ਹੈ ਨਾ।
ਹੂੰ ਜੀ ਜੀ
ਉਹ ਉੱਥੇ ਫਿਰ ਉਹਨੂੰ ਥੋੜਾ ਉਹਦਾ ਰੱਖਣਾ, ਤਾਜ਼ਾ ਰੱਖਣਾ, ਹਰ ਇੱਕ ਥਾਂ ਤੇ ਵਰਤਣਾ, ਉਹ ਵੀ ਚੀਜ਼ ਹੁੰਦੀ ਹੈ। ਸੋ ਉਹ ਉਸੇ ਲੈਵਲ ਤੇ ਜਿਹੜੀ ਹੈਗੀ ਰਾਜਨੀਤੀ ਅੱਜ ਹੋ ਰਹੀ ਹੈ ਜੀ।
ਹੂੰ ਸੋ ਇਹ ਸਨ ਸਾਡੇ ਨਾਲ ਉੱਘੇ ਚਿੰਤਕ Parminder Singh Raipur ਸਾਹਿਬ, ਜਿਨ੍ਹਾਂ ਨੇ ਜਿਹੜੇ ਅੱਜ ਦੇ ਮਸਲੇ ਜਿਹੜੇ ਵੱਡੇ ਪੱਧਰ ਉੱਤੇ ਰਵਨੀਤ ਸਿੰਘ ਬਿੱਟੂ ਵੱਲੋਂ ਰਾਹੁਲ ਗਾਂਧੀ ਦੇ ਖਿਲਾਫ ਦਿੱਤੇ ਗਏ ਨੇ, ਇਹਦੇ ਇਰਦ ਗਿਰਦ ਕਿੱਥੇ ਕਿੱਥੇ ਸਿਆਸਤ ਜਿਹੜੀ ਘੁੰਮ ਰਹੀ ਹੈ ਪੂਰੇ ਦੇਸ਼ ਦੀ, ਤੇ ਇਹਦੇ ਵਿੱਚ ਇੱਕ ਕਮਿਊਨਿਟੀ ਨੂੰ ਕਿਵੇਂ ਲਿਆ ਜਾ ਰਿਹਾ, ਅਜਿਹੇ ਸਾਰੇ ਪਹਿਲੂ ਪੱਖ ਬੜੇ ਵਿਸਤਾਰ ਨਾਲ ਖੋਲ੍ਹੇ। ਸੋ ਸਮਾਂ ਦਿੱਤਾ ਤੁਸੀਂ, ਧੰਨਵਾਦ Parminder Singh Raipur ਸਾਹਿਬ।
ਸ਼ੁਕਰੀਆ ਜੀ।